ਖਬਰ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਹੈ। ਦਰਅਸਲ ਪੰਜਾਬ ਦੇ ਸਾਬਕਾ ਮੰਤਰੀ ਅਤੇ shiromani akali dal ਦੇ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਇੱਕ ਵੱਡਾ ਝਟਕਾ ਲੱਗਾ ਹੈ। ਉਹਨਾਂ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ ਹਾਈ ਕੋਰਟ ਦੇ ਵੱਲੋਂ। ਹੁਣ ਉਹਨਾਂ ਨੂੰ ਜ਼ਮਾਨਤ ਦੇ ਲਈ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਏਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਅਜੇ ਤੱਕ ਕੋਈ ਵੀ ਹੁਕਮ ਜਾਰੀ ਨਹੀਂ ਕੀਤਾ ਗਿਆ। ਉਹਨਾਂ ਨੂੰ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਹ ਪੰਜ ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਨੇ। ਇਸ ਦੌਰਾਨ ਮੋਹਾਲੀ ਦੀ ਇੱਕ ਅਦਾਲਤ ਨੇ ਅੱਜ ਵਿਕਰਮ ਮਜੀਠੀਆ ਦੇ ਸਾਰੇ ਜਿਹੜੇ ਸਾਲੇ ਨੇ ਗਜਪਤ ਸਿੰਘ ਗਰੇਵਾਲ ਨੂੰ ਭਗੌੜਾ ਐਲਾਨਣ ਦੀ ਪਟੀਸ਼ਨ ਤੇ ਵੀ ਸੁਣਵਾਈ ਕਰੇਗੀ। ਸੁਣਵਾਈ ਦੇ ਦੌਰਾਨ ਉਹਨਾਂ ਦਾ ਵਕੀਲ ਆਪਣਾ ਜਵਾਬ ਦਾਇਰ ਕਰੇਗਾ। ਉਹਨਾਂ ਨੂੰ ਪਹਿਲਾਂ ਹੀ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਜਾ ਚੁੱਕਾ ਹੈ। ਵਿਜੀਲੈਂਸ ਵਿਭਾਗ ਨੇ ਵਿਕਰਮ ਮਜੀਠੀਆ ਵਿਰੁੱਧ ਚਾਰਜਸ਼ੀਟ ਦਾਇਰ ਕੀਤੀ ਹੈ। ਚਾਰਜਸ਼ੀਟ ਦੇ ਵਿੱਚ ਕਈ ਅਕਾਲੀ ਅਤੇ ਭਾਜਪਾ ਆਗੂਆਂ ਦੇ ਬਿਆਨ ਸ਼ਾਮਲ ਨੇ, ਐਸਾ ਦੱਸਿਆ ਜਾ ਰਿਹਾ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਵਿਜੀਲੈਂਸ ਵਿਭਾਗ ਨੇ ਸਮੇਂ ਸਿਰ ਚਾਰਜਸ਼ੀਟ ਦਾਇਰ ਕੀਤੀ ਹੈ। ਵਿਜੀਲੈਂਸ ਦਾ ਦਾਅਵਾ ਹੈ ਕਿ ਦਸ ਸਾਲਾਂ ਦੇ ਚਾਰ ਸੌ ਬੈਂਕ ਖਾਤਿਆਂ ਦੇ ਰਿਕਾਰਡ ਦੀ ਜਾਂਚ ਵੀ ਕੀਤੀ ਗਈ ਹੈ। ਮਾਮਲੇ ਦੇ ਵਿੱਚ ਦੋ ਸੌ ਗਵਾਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ। ਦੱਸ ਦਈਏ ਕਿ ਚਾਰ ਦਿਨ ਪਹਿਲਾਂ ਹੀ ਵਿਜੀਲੈਂਸ ਬਿਊਰੋ ਨੇ ਮਜੀਠੀਆ ਦੇ ਨਜ਼ਦੀਕੀ ਸਾਥੀ ਹਰਪ੍ਰੀਤ ਸਿੰਘ ਗੁਲਾਟੀ ਨੂੰ ਗ੍ਰਿਫਤਾਰ ਕੀਤਾ ਸੀ। ਵਿਜੀਲੈਂਸ ਦੇ ਵਕੀਲ ਨੇ ਕਿਹਾ ਸੀ ਕਿ ਉਹ ਪਹਿਲਾਂ ਸਰਕਾਰੀ ਗਵਾਹ ਸੀ, ਪਰ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਿਹਾ ਸੀ। ਦੋਸ਼ ਹੈ ਕਿ ਸਾਬਕਾ ਮੰਤਰੀ ਨੇ ਗੁਲਾਟੀ ਦੇ ਰਾਹੀਂ ਸ਼ਿਮਲਾ ਅਤੇ ਦਿੱਲੀ ਦੇ ਵਿੱਚ ਜਾਇਦਾਦਾਂ ਹਾਸਲ ਕੀਤੀਆਂ ਨੇ। ਦੋਸ਼ੀ ਨੂੰ ਅੱਜ ਮੋਹਾਲੀ ਦੀ ਇੱਕ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਵਿਜੀਲੈਂਸ ਬਿਊਰੋ ਨੇ ਛੇ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ। ਪੀੜਤ ਪੱਖ ਦਾ ਦਾਅਵਾ ਹੈ ਕਿ ਦੋਸ਼ੀ ਪਹਿਲਾਂ ਵਿਜੀਲੈਂਸ ਦੇ ਲਈ ਸਰਕਾਰੀ ਗਵਾਹ ਸੀ, ਜਦਕਿ ਵਿਜੀਲੈਂਸ ਦਾ ਦਾਅਵਾ ਹੈ ਕਿ ਉਹਨਾਂ ਨੂੰ ਹੁਣ ਜਾਂਚ ਦੇ ਦੌਰਾਨ ਸਬੂਤ ਮਿਲੇ ਨੇ, ਇਸ ਦੇ ਕਰਕੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕੀਤਾ। ਪਰ ਕਿਤੇ ਨਾ ਕਿਤੇ ਵਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਹੁਣ ਹੋਰ ਵੀ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅਗਲੀ ਖਬਰ ਪਠਾਨਕੋਟ ਦੇ ਨਾਲ ਜੁੜੀ ਹੋਈ ਹੈ। ਦਰਅਸਲ ਰਾਵੀ ਦਰਿਆ ਨੇੜੇ ਪੈਂਦੇ ਪਿੰਡਾਂ ਦੇ ਖੇਤਰਾਂ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਬੇਰੋਕ ਟੋਕ ਚੱਲ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਕੁਝ ਪ੍ਰਭਾਵਸ਼ਾਲੀ ਲੋਕਾਂ ਦੀ ਆੜ ਦੇ ਵਿੱਚ ਉਹਨਾਂ ਦੀ ਜ਼ਮੀਨ ਤੋਂ ਰੇਤ ਕੱਢੀ ਜਾ ਰਹੀ ਹੈ, ਜਿਸ ਦੇ ਨਾਲ ਖੇਤਾਂ ਦੇ ਵਿੱਚ ਖਤਰਾ ਵੱਧ ਰਿਹਾ ਹੈ। ਵੱਡੀਆਂ ਵੱਡੀਆਂ ਪੋਕਲੇਨ ਮਸ਼ੀਨਾਂ ਦਿਨ ਰਾਤ ਰਾਵੀ ਦਰਿਆ ਦੇ ਕਿਨਾਰਿਆਂ ਤੋਂ ਰੇਤ ਕੱਢ ਰਹੀਆਂ ਨੇ। ਲੋਕਾਂ ਦਾ ਦੋਸ਼ ਹੈ ਕਿ ਮਾਈਨਿੰਗ ਵਿਭਾਗ ਕੁੰਭਕਰਨੀ ਨੀਂਦ ਸੋ ਰਿਹਾ ਹੈ ਅਤੇ ਸਰਕਾਰੀ ਖਜ਼ਾਨੇ ਨੂੰ ਰੋਜ਼ਾਨਾ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ। ਸਥਾਨਕ ਰਹਿਣ ਵਾਲੇ ਲੋਕਾਂ ਨੇ ਦੱਸਿਆ ਹੈ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਤੁਰੰਤ ਮਾਈਨਿੰਗ ਮਾਫੀਆ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਜੋ ਵਾਤਾਵਰਣ, ਦਰਿਆ ਅਤੇ ਕਿਸਾਨਾਂ ਦੀ ਜ਼ਮੀਨ ਨੂੰ ਹੋ ਰਹੇ ਨੁਕਸਾਨ ਤੋਂ ਬਚਾਇਆ ਜਾ ਸਕੇ।
India news Punjab ਦੇ ਵਿੱਚ ਮੈਂ ਏਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੀਆਂ ਤਸਵੀਰਾਂ ਲੈ ਕੇ ਤੁਹਾਡੇ ਨਾਲ ਜੁੜਿਆ ਹਾਂ, ਜਿੱਥੇ ਕੈਮਰਾ ਪਰਸਨ ਅੱਗੇ ਆ ਕੇ ਦਿਖਾਉਣਗੇ ਤਸਵੀਰਾਂ। ਇਸ ਵੇਲੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਹੈ ਜਿਹੜਾ ਪੁਲਿਸ ਛਾਉਣੀ ਦੇ ਵਿੱਚ ਬਦਲ ਚੁੱਕਿਆ ਹੈ। ਜ਼ਿਲ੍ਹੇ ਦੇ ਲਗਭਗ ਸਾਰੇ ਗਜ਼ਟਿਡ ਪੁਲਿਸ ਅਧਿਕਾਰੀ ਇੱਥੇ ਪਹੁੰਚੇ ਹੈ। ਹਾਲਾਤ ਇੰਨੇ ਕੁ ਤੇਜ਼ ਤਰਾਰ ਜਿਹੜੇ ਆ ਬਣ ਚੁੱਕੇ ਆ ਕਿ ਦੂਜੇ ਪਾਸੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਕਿਸਾਨਾਂ ਨੇ ਦਫ਼ਤਰ ਦਾ ਘਿਰਾਓ ਕਰ ਲਿਆ ਹੈ ਤੇ ਸੈਂਕੜਿਆਂ ਦੀ ਗਿਣਤੀ 'ਚ ਕਿਸਾਨ ਹੈ ਜਿਹੜੇ ਇਸ ਦਫ਼ਤਰ ਦੇ ਅੰਦਰ ਬੈਠੇ ਆਪਣੇ ਰੋਹ ਦਾ ਪ੍ਰਗਟਾਵਾ ਕਰ ਰਹੇ ਹਨ।
ਮੈਂ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸੂਬਾ ਆਗੂ। ਸਾਡੇ ਫਰੀਦਕੋਟ ਜ਼ਿਲ੍ਹੇ ਤੋਂ ਸਾਡੇ ਕਿਸਾਨ ਆਗੂ ਹਰਜੀਤ ਸਿੰਘ ਤੇ ਬਲਵੰਤ ਨੰਗਲ ਕਣਕ ਦੇ ਕੇ ਵਾਪਸ ਆ ਰਹੇ ਸੀਗੇ ਤੇ ਵਾਪਸ ਆਉਂਦਿਆਂ ਸਮੇਂ ਜਾਣੀ ਕਿ ਮੁਕਤਸਰ ਦੀ ਧਰਤੀ ਤੇ ਉਦੈਕਰਨ ਪਿੰਡ ਦੇ ਕੋਲ ਉਹਨਾਂ ਦਾ ਬੱਸ ਦੇ ਨਾਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਹਰਜੀਤ ਸਿੰਘ ਦੀ ਸ਼ਹਾਦਤ ਹੋਈ ਹੈ। ਜੋ ਹਰਜੀਤ ਸਿੰਘ ਆ, ਉਹਦੇ ਪਰਿਵਾਰ ਨੂੰ ਦਸ ਲੱਖ ਰੁਪਈਆ ਮੁਆਵਜ਼ਾ, ਇੱਕ ਜੀ ਨੂੰ ਸਰਕਾਰੀ ਨੌਕਰੀ, ਜੋ ਉਹਨਾਂ ਸਿਰ ਚੜਿਆ ਕਰਜ਼ਾ ਉਹਨੂੰ ਖਤਮ ਕਰਾਉਣ ਦੀ ਮੰਗ ਤੇ ਨਾਲ ਹੀ ਜੋ ਸਾਡਾ ਬਾਈ ਬਲਵੰਤ ਹੈ ਨੰਗਲ, ਉਹਦੇ ਇਲਾਜ ਦੇ ਖਰਚ ਬਾਰੇ ਇਹ ਮੰਗਾਂ ਤੇ ਸਾਡੀ ਗੱਲਬਾਤ ਹੋਈ ਹੈ। ਮੁਕਤਸਰ ਦੇ ਪ੍ਰਸ਼ਾਸਨ ਦੇ ਵੱਲੋਂ, ਡੀਸੀ ਦੇ ਵੱਲੋਂ ਸਾਡੀ ਇਹਨਾਂ ਮੰਗਾਂ ਨੂੰ ਅਣਗੌਲਿਆ ਕੀਤਾ ਗਿਆ। ਇਹ ਮੁਆਵਜ਼ਾ ਵੀ ਅਸੀਂ ਲੈ ਕੇ ਰਹਾਂਗੇ, ਚਾਹੇ ਜਿੰਨੀ ਮਰਜ਼ੀ ਲੰਮੀ ਲੜਾਈ ਲੜਨੀ ਪੈ ਜਾਏ। ਤੇ ਅਸੀਂ ਇਹ ਮਨ ਬਣਾ ਕੇ ਆਏ ਹਾਂ ਕਿ ਜਿੰਨੀ ਮਰਜ਼ੀ ਰਾਤ ਹੋ ਜਾਏ, ਸਾਨੂੰ ਜੋ ਮਰਜ਼ੀ ਪ੍ਰਸ਼ਾਸਨ ਸਾਡੇ ਨਾਲ ਕਰੇ, ਅਸੀਂ ਆਪਦੀ ਇਹ ਮੰਗ ਮਨਾ ਕੇ ਜਾਵਾਂਗੇ। ਬਾਈ ਹਰਜੀਤ ਦੇ ਪਰਿਵਾਰ ਨੂੰ ਇਨਸਾਫ ਲਏ ਤੋਂ ਬਗੈਰ ਅਸੀਂ ਇੱਥੋਂ ਜਾਂਦੇ ਨਹੀਂ। ਇਹ ਸਾਡੀਆਂ ਮੰਗਾਂ ਨੇ ਜਿਨ੍ਹਾਂ ਨੂੰ ਅਸੀਂ ਮਨਾਉਣ ਦੇ ਲਈ ਅੱਜ ਇੱਥੇ ਡੀਸੀ ਦੇ ਦਫ਼ਤਰ ਦਾ ਘਿਰਾਓ ਕੀਤਾ ਹੋਇਆ ਹੈ।
ਹੁਸ਼ਿਆਰਪੁਰ ਦੇ ਵਿੱਚ shiromani akali dal ਨੇ ਪਾਰਟੀ ਦੀ ਮਜ਼ਬੂਤੀ ਦੇ ਲਈ ਹਲਕਾ ਪੱਧਰ ਤੇ ਦਫ਼ਤਰ ਖੋਲ੍ਹਣੇ ਸ਼ੁਰੂ ਕਰ ਦਿੱਤੇ ਨੇ। ਇਸ ਮੌਕੇ ਤੇ ਪਾਰਟੀ ਦੇ ਸੀਨੀਅਰ ਆਗੂ ਜਤਿੰਦਰ ਸਿੰਘ ਲਾਲੀ ਬਾਜਵਾ, ਜ਼ਿਲ੍ਹਾ ਪ੍ਰਧਾਨ shiromani akali dal ਬਾਦਲ ਬਰਿੰਦਰ ਬਾਜਵਾ, ਜ਼ਿਲ੍ਹਾ ਪ੍ਰੀਸ਼ਦ ਹਲਕਾ ਜਹਾਨ ਖੇਲਾਂ ਤੋਂ ਉਮੀਦਵਾਰ ਇਕਬਾਲ ਸਿੰਘ, ਬਲਰਾਜ ਸਿੰਘ ਚੌਹਾਨ ਅਤੇ ਹੋਰ ਸਮੁੱਚੀ ਲੀਡਰਸ਼ਿਪ ਦੇ ਵੱਲੋਂ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ shiromani akali dal ਨੇ ਹਮੇਸ਼ਾ ਪੰਜਾਬ ਦੇ ਹਿੱਤਾਂ ਦੀ ਰਖਵਾਲੀ ਕੀਤੀ ਹੈ ਅਤੇ ਕਰਦਾ ਰਹੇਗਾ। ਉਹਨਾਂ ਕਿਹਾ ਕਿ ਆਪ ਸਰਕਾਰ ਨੇ ਜ਼ਿਲ੍ਹਾ ਪ੍ਰੀਸ਼ਦ ਹਲਕਾ ਜਹਾਨ ਖੇਲਾਂ ਤੋਂ ਉਮੀਦਵਾਰ ਇਕਬਾਲ ਸਿੰਘ ਨੂੰ ਟਿਕਟ ਮਿਲਦੇ ਸਾਰ ਹੀ ਉਹਨਾਂ ਦੇ ਹੋਟਲ ਤੇ ਨਾਜਾਇਜ਼ ਤੌਰ ਤੇ ਬਿਜਲੀ ਵਿਭਾਗ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਜੋ ਸਰਾਸਰ ਆਪ ਸਰਕਾਰ ਦਾ ਧੱਕਾ ਹੈ ਅਤੇ shiromani akali dal ਆਪਣੇ ਉਮੀਦਵਾਰਾਂ ਤੇ ਧੱਕਾ ਨਹੀਂ ਹੋਣ ਦੇਵੇਗੀ।
shiromani akali dal ਦਾ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀਆਂ ਦਾ ਜੋ ਇਲੈਕਸ਼ਨ ਹੋ ਰਿਹਾ, ਉਹਦੇ ਸੰਬੰਧ ਚ ਅੱਜ ਦਫ਼ਤਰ ਦਾ ਉਦਘਾਟਨ ਹੋਇਆ ਆ ਔਰ ਬਹੁਤ ਵੱਡੀ ਗਿਣਤੀ ਦੇ ਵਰਕਰ ਜਿਹੜੇ ਆ ਹਰ ਵਰਗ ਦੇ ਵਿੱਚੋਂ ਇੱਥੇ ਇਕੱਤਰਿਤ ਹੋਏ ਆ। ਇੱਥੋਂ ਜ਼ਾਹਰ ਹੁੰਦਾ ਵੀ ਲੋਕਾਂ 'ਚ ਉਤਸ਼ਾਹ ਬਹੁਤ ਆ। ਲੋਕ ਬਹੁਤ ਲੰਮੇ ਸਮੇਂ ਤੋਂ ਚਾਹੁੰਦੇ ਆ shiromani akali dal, ਕਿਉਂਕਿ ਇੱਕ ਖੇਤਰੀ ਪਾਰਟੀ ਆ ਔਰ ਖੇਤਰੀ ਪਾਰਟੀ ਤਕੜੀ ਹੋ ਕੇ ਅੱਗੇ ਆਵੇ। ਇਸ ਕਰਕੇ ਜਿੱਦਾਂ ਤਰਨਤਾਰਨ ਤੋਂ ਹੰਗਾਰਾ ਮਿਲਿਆ, ਇਸ ਤੋਂ ਹੁਣ ਜ਼ਾਹਰ ਹੁੰਦਾ ਵੀ ਬਲਾਕ ਸੰਮਤੀਆਂ ਵਿੱਚ ਸਮੂਹ ਪੰਜਾਬ ਦੇ ਵਿੱਚ ਬਹੁਤ ਵੱਡੀ ਜਿੱਤ ਪ੍ਰਾਪਤ shiromani akali dal ਕਰੇਗਾ ਤੇ ਅਗਲੀ ਸਰਕਾਰ ਵੀ ਜਿਹੜੀ ਹੈ ਉਹ ਸਤਾਈ 'ਚ ਬਣਨੀ ਤੈਅ ਹੋ ਜਾਏਗੀ। ਇਹ ਮੈਨੂੰ ਪੂਰੀ ਉਮੀਦ ਹੈ ਜਿਸ ਤਰ੍ਹਾਂ ਦਾ ਉਤਸ਼ਾਹ ਪਾਇਆ ਜਾ ਰਿਹਾ।
ਅੱਜ shiromani akali dal ਦੇ ਨੌਜਵਾਨ ਕੈਂਡੀਡੇਟ ਜ਼ਿਲ੍ਹਾ ਪ੍ਰੀਸ਼ਦ ਹੁਸ਼ਿਆਰਪੁਰ ਦੇ ਜਹਾਨਖੇਲਾ ਜ਼ੋਨ ਤੋਂ, ਬਹੁਤ ਖੁਸ਼ੀ ਦੀ ਗੱਲ ਆ ਕਿ ਜਿੱਥੇ shiromani akali dal ਦੀ ਸਾਰੀ ਲੀਡਰਸ਼ਿਪ, ਵਰਿੰਦਰ ਸਿੰਘ ਬਾਜਵਾ ਜੀ, ਲੱਖੀ ਜੀ, ਹੋਰ ਜਿੰਨੇ ਵੀ ਸਾਰੇ ਅਹੁਦੇਦਾਰ ਸਾਹਿਬਾਨ ਨੇ, ਚਾਹੇ ਹੁਸ਼ਿਆਰਪੁਰ ਦੇ ਯੂਥ ਅਕਾਲੀ ਦਲ ਦੇ ਕੰਗ ਸਾਹਿਬ ਆਏ ਹੋਏ ਨੇ, ਬਾਜਵਾ ਜੀ ਨੇ, ਔਜਲਾ ਜੀ ਨੇ, ਸਾਰੇ ਜਿੰਨੇ ਵੀ ਨੌਜਵਾਨ ਇੱਥੇ ਇਸ ਇਲਾਕੇ ਦੇ ਜਿਹੜੇ ਨੌਜਵਾਨ ਆ ਉਹ ਵੀ ਵੱਡੀ ਗਿਣਤੀ ਵਿੱਚ ਇੱਥੇ ਆਏ ਆ। ਉਹ ਇਹਨਾਂ ਦੀ ਇਲੈਕਸ਼ਨ ਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਆ। ਜਿਵੇਂ ਸਾਰੇ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਚੜ੍ਹਦੀ ਕਲਾ ਦੇ ਵਿੱਚ ਤੇ ਮੋਹਰੇ ਹੋ ਕੇ ਜਿਹੜੀ ਪਿਛਲੀ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਏ ਆ। ਸਾਨੂੰ ਪੂਰੀ ਆਸ ਆ ਕਿਉਂਕਿ ਗੋਪੀ ਹੋਣੀ ਨੌਜਵਾਨ ਵੀ ਆ ਤੇ ਲੰਬੇ ਸਮੇਂ ਤੋਂ ਇਹਨਾਂ ਦਾ ਪਰਿਵਾਰ ਜਿਹੜਾ ਉਹ ਅਕਾਲੀ ਦਲ ਦੇ ਲਈ ਬਹੁਤ ਵੱਡਾ ਇਹ ਕੰਮ ਕਰ ਰਿਹਾ ਤੇ ਇਹ ਵੀ ਨੌਜਵਾਨ ਬਹੁਤ ਇਮਾਨਦਾਰੀ ਦੇ ਨਾਲ ਲੋਕਾਂ 'ਚ ਵਿਚਰ ਕੇ ਕੰਮ ਕਰ ਰਿਹਾ। ਇਸ ਕਰਕੇ ਐਡਾ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ ਵੀ ਆ, ਸਾਰੀ ਲੀਡਰਸ਼ਿਪ ਵੀ ਇਹਦੇ ਨਾਲ ਬੜੀ ਏਕਤਾ ਦੇ ਨਾਲ ਜਿਹੜੀ ਚੱਲ ਕੇ ਜਿਹੜੀ ਉਹ ਇਹਨਾਂ ਨੂੰ ਜਿੱਥੇ ਆਪਾਂ ਕਾਮਯਾਬ ਕਰਾਂਗੇ ਗੋਪੀ ਹੋਣਾ ਨੂੰ ਤੱਕੜੀ ਦੇ ਚੋਣ ਨਿਸ਼ਾਨ ਤੇ, ਉੱਥੇ shiromani akali dal ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਜਿੱਥੇ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਹੈ, ਉੱਥੇ shiromani akali dal ਦੀ ਸਰਕਾਰ ਜਿਹੜੀ ਹੈ ਉਹ ਪੰਜਾਬ ਦਾ ਮੁੱਢ ਜਿਹੜਾ ਉਹ ਇਹਨਾਂ ਨੂੰ ਅੱਜ ਆਪਾਂ ਜਦੋਂ ਬਣਾਵਾਂਗੇ ਇੱਥੋਂ ਆਪਣਾ ਮੈਂਬਰ ਜ਼ੋਨ ਤੋਂ, ਤੇ ਜ਼ਰੂਰ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ shiromani akali dal ਦੀ ਸਰਕਾਰ ਆਵੇਗੀ। ਅਸੀਂ ਸਾਰੀ ਲੀਡਰਸ਼ਿਪ ਨੇ ਵਿਸ਼ਵਾਸ ਵੀ ਦਿਵਾਇਆ ਆ, ਗੋਪੀ ਹੋਣਾ ਦਾ ਆਪਣੇ ਆਪ 'ਚ ਵੀ ਇਹਨਾਂ ਦਾ ਬਹੁਤ ਚੰਗਾ ਪ੍ਰਭਾਵ ਆ ਇਲਾਕੇ ਦੇ ਵਿੱਚ ਵੀ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਨੇ ਵੀ ਕੋਈ ਧੱਕਾ ਜਿਹੜਾ ਕੋਈ ਅਸੀਂ ਸਹਿਣ ਨਹੀਂ ਕਰਨਾ। ਜੋ ਵੀ ਕਦੇ ਵੀ ਕਿਸੇ ਨੂੰ ਵੀ ਲੋੜ ਹੋਈ ਕਿਸੇ ਨੂੰ ਵੀ ਉਹ ਤੇ ਅਸੀਂ ਸਾਰੀ ਟੀਮ ਜਿੰਨੀ ਵੀ ਹੈਗੀ ਆ, ਭਾਰਦਵਾਜ ਸਾਹਿਬ ਵਕੀਲ ਨੇ ਇਸ ਇਲਾਕੇ ਦੇ ਵਿੱਚ ਨੇ, ਉਹਨਾਂ ਵੱਲੋਂ ਵੀ, ਹੋਰ ਆ ਨੌਜਵਾਨ ਜਿੰਨੀ ਲੀਡਰਸ਼ਿਪ ਆ ਉਹਨਾਂ ਵੱਲੋਂ ਵੀ, ਸਾਡੇ ਵੱਲੋਂ ਵੀ, ਸਾਰੇ ਅਸੀਂ ਗੋਪੀ ਦੇ ਨਾਲ ਆ, shiromani akali dal ਦੇ ਨਾਲ ਆ, ਤੱਕੜੀ ਚੋਣ ਨਿਸ਼ਾਨ ਦੇ ਨਾਲ ਆ। ਤੇ ਬਸ ਆਪਾਂ ਉਨ ਉਸ ਦਿਨ ਵਿੱਚ ਨੌਜਵਾਨਾਂ ਵੱਲੋਂ ਵੱਡਾ ਜਿਹੜਾ ਕਾਫਲਾ, ਕਿਉਂਕਿ ਇਸ ਇਲਾਕੇ ਦੇ ਵਿੱਚ ਅਕਾਲੀ ਦਲ ਪਹਿਲਾਂ ਵੀ ਚਾਹੇ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੁੰਦਾ ਸੀ, ਪਰ ਅਕਾਲੀ ਦਲ ਕਾਫੀ ਮਜ਼ਬੂਤ ਸੀਗਾ ਤੇ ਅੱਜ ਉਹ ਫਿਰ ਉਹ ਜਿਹੜਾ ਅਕਾਲੀ ਦਲ, ਕਿਉਂਕਿ ਜਦੋਂ ਮੈਂ ਬਾਰ-ਬਾਰ ਇਹ ਗੱਲ ਕਹਿਣ ਡਿਆ ਕਿ ਗੋਪੀ ਹੋਣੀ ਲੰਬੇ ਸਮੇਂ ਤੋਂ ਇਸ ਇਲਾਕੇ 'ਚ ਵਿਚਰ ਰਹੇ ਆ, ਇਸ ਇਲਾਕੇ ਦੇ ਵਿੱਚ ਹੀ ਇਹਨਾਂ ਦਾ ਪਿੰਡ ਆ, ਇਹਦੇ ਵਿੱਚ ਹੀ ਇਹਨਾਂ ਨੇ ਸਾਰੀ ਉਮਰ ਆਪਣਾ ਬਿਜ਼ਨਸ ਕੀਤਾ, ਇੱਥੇ ਇਹਨਾਂ ਨੇ ਆਪਣੀ ਖੇਤੀ ਕੀਤੀ, ਇੱਥੇ ਇਹਨਾਂ ਦਾ ਪਰਿਵਾਰ ਜਿਹੜਾ ਰਿਹਾ। ਤੇ ਆਉਣ ਵਾਲੇ ਸਮੇਂ 'ਚ ਆਪਾਂ ਤੁਹਾਡਾ ਸਾਰਿਆਂ ਦਾ, ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਆ, ਤੁਸੀਂ ਲੰਬਾ ਸਮਾਂ ਜਿਹੜਾ ਉਹ ਨਾਲ ਰਹੇ ਆ। ਤੁਹਾਡਾ ਅਸੀਂ ਇਹੀ ਚਾਹੁੰਦੇ ਆ ਕਿ ਆ ਜਿਹੜਾ ਆਉਣ ਵਾਲਾ ਇਲੈਕਸ਼ਨ ਵਾਲੇ ਦਿਨ ਆ, ਉਦੋਂ ਤੁਸੀਂ ਫੇਰ ਜਿਹੜੀ ਆ ਉਹ ਇਲੈਕਸ਼ਨ ਦੇ ਵਿੱਚ ਕੋਈ ਧੱਕਾ ਜਿਹੜਾ ਉਹ ਸਰਕਾਰ ਵੱਲੋਂ ਜਾਂ ਕਿਸੇ ਵੱਲੋਂ ਨਾ ਹੋਵੇ, ਉਹਦੇ 'ਚ ਤੁਹਾਡਾ ਵੱਡਾ ਯੋਗਦਾਨ ਹੋਊਗਾ। ਤੁਸੀਂ ਸਾਡਾ ਸਾਥ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਦਫ਼ਤਰ ਦਾ ਉਦਘਾਟਨ ਅੱਜ ਕੀਤਾ ਗਿਆ ਤੇ ਨੋਮੀਨੇਸ਼ਨ ਕਦੋਂ ਭਰੀ ਜਾਣੀ ਜੀ?
ਨੋਮੀਨੇਸ਼ਨ ਅਜੇ ਹੀ ਹੁਣ ਥੋੜ੍ਹੇ ਚਿਰ ਥੋੜ੍ਹੇ ਚਿਰ ਬਾਅਦ ਕਾਗਜ਼ ਇਹਨਾਂ ਦੇ ਹੋ ਗਏ ਆ। ਇਹ ਨੋਮੀਨੇਸ਼ਨ ਜਿਹੜੀ ਆ, ਕਿਉਂਕਿ ਇੱਕੋ ਹੀ ਇਸ ਹੁਸ਼ਿਆਰਪੁਰ ਹਲਕੇ ਦੇ ਵਿੱਚ ਇੱਕੋ ਹੀ ਜ਼ੋਨ ਆ ਤੇ ਉਹਦੇ ਵਿੱਚ ਇਹਨਾਂ ਦੇ ਕਾਗਜ਼ ਜਿਹੜੇ ਆ ਉਹ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇਕਬਾਲ ਸਿੰਘ ਗੋਪੀ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਵਾਸਤੇ ਮੈਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਿੰਘ ਵੱਲੋਂ ਥਾਪੜਾ ਮਿਲਿਆ ਤੇ ਸਾਡੀ ਸਾਰੀ shiromani akali dal ਟੀਮ ਵੱਲੋਂ ਮੇਰੇ 'ਤੇ ਵਿਸ਼ਵਾਸ ਜਤਾਇਆ ਗਿਆ ਹੈ। ਉਸ ਦੇ ਬਿਹਾਫ 'ਤੇ ਮੈਂ ਜੀ ਅੱਜ ਅਸੀਂ ਆਪਣੀ ਪਾਰਟੀ ਦਾ ਦਫ਼ਤਰ ਬਜਵਾੜਾ ਭੱਠਾ ਵਿਖੇ ਖੋਲ੍ਹਿਆ ਜੀ ਅਤੇ ਅਸੀਂ ਆਪਣੇ ਪੇਪਰ ਵੀ ਅੱਜ ਭਰਾਂਗੇ ਜੀ। ਇਸ ਦੇ ਬਿਹਾਫ 'ਤੇ ਜੋ ਵੀ ਮੇਰੇ ਸੰਗਤਾਂ, ਮੇਰੇ ਭੈਣ ਭਰਾ, ਮੇਰੇ ਵੀਰ ਮੇਰੇ ਹੱਕ 'ਚ ਆਈਆਂ ਹਨ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਤਾਂ ਮੈਂ ਆਸ ਜਤਾਉਂਦਾ ਮੇਰਾ ਵੱਧ ਤੋਂ ਵੱਧ ਦੇ ਕੇ ਮੇਰਾ ਸਾਥ ਦੇਣ ਤਾਂ ਮੈਨੂੰ ਕਾਮਯਾਬ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਪਠਾਨਕੋਟ ਮੁੱਖ ਮਾਰਗ ਤੇ ਗੋਪਾਲਪੁਰਾ ਨਜ਼ਦੀਕ ਪ੍ਰਾਈਵੇਟ ਬੱਸ ਅਤੇ ਮਿਕਸਰ ਟਿੱਪਰ ਦੀ ਭਿਆਨਕ ਟੱਕਰ ਹੋਈ, ਜਿਸ ਦੇ ਵਿੱਚ ਪੰਦਰਾਂ ਸਾਲਾ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦਰਜਨ ਤੋਂ ਵੱਧ ਸਵਾਰੀਆਂ ਗੰਭੀਰ ਜ਼ਖਮੀ ਹੋ ਗਈਆਂ। ਕਈਆਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਜ਼ਖਮੀਆਂ ਨੂੰ ਗੁਰੂ ਨਾਨਕ ਦੇਵ ਹਸਪਤਾਲ, ਸ੍ਰੀ ਗੁਰੂ ਰਾਮਦਾਸ ਹਸਪਤਾਲ ਅਤੇ ਸਿਵਲ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਮੁਤਾਬਕ ਟਿੱਪਰ ਯੂ ਟਰਨ ਲੈ ਰਿਹਾ ਸੀ ਅਤੇ ਜਿਸ ਦੌਰਾਨ ਬਟਾਲਾ ਦੇ ਵੱਲੋਂ ਆ ਰਹੀ ਬੱਸ ਉਸ ਦੇ ਨਾਲ ਟਕਰਾ ਗਈ। ਟਿੱਪਰ ਡਰਾਈਵਰ ਫਰਾਰ ਹੈ, ਜਦਕਿ ਬੱਸ ਡਰਾਈਵਰ ਵੀ ਜ਼ਖਮੀ ਹੈ, ਜਿਸ ਦੀ ਹਸਪਤਾਲ ਬਾਰੇ ਹਾਲੇ ਜਾਣਕਾਰੀ ਨਹੀਂ ਮਿਲੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਉਹ ਆ ਰਹੇ ਸੀਗੇ।
ਪਰਮਜੀਤ ਕੌਰ ਆ ਨਾਮ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ, ਫਤਿਹਗੜ੍ਹ ਚੂੜੀਆਂ ਰੋਡ।
ਜੀ।
ਤੇ ਪੇਕੇ ਗਈ ਸੀ ਜੈਂਤੀਪੁਰ, ਤੇ ਆਉਂਦੇ ਆਉਂਦਿਆਂ ਜੈਂਤੀਪੁਰੋਂ ਬੱਸ ਬੱਸ ਤੇ ਬੈਠੇ ਆ ਤੇ ਐਕਸੀਡੈਂਟ ਹੋ ਗਿਆ ਜੇਠੂਵਾਲ ਲਾਗੇ।
ਜੀ। ਅੱਛਾ ਜੀ। ਅੱਛਾ, ਬ- ਬੱਸ ਤੇਜ਼ ਹੀ?
यार पेशेंट वैसे ही इतना वो है, अनकॉन्शियस,
ਹਾਂਜੀ, ਠੀਕ ਸੀ।
ਇੱਕ ਮਿੰਟ ਸਰ, ਇੱਕ ਮਿੰਟ ਸਰ।
अनस्टेबल हो रहा है पेशेंट, ना करो अभी, अभी जरूरी है, अभी जरूरी है मेरे भाई सुन मेरी।
ਕੀ ਹੋ ਰਿਹਾ? ਇਹ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਜੀ?
ਭਜਨਪ੍ਰੀਤ ਨਾਮ ਹੈ ਮੇਰਾ। ਇੱਕ ਕੱਥੂ ਨੰਗਲ ਲਾਗੇ ਐਕਸੀਡੈਂਟ ਹੋਇਆ ਬੱਸ ਦਾ ਤੇ ਕੈਂਟ- ਟੈਂਕਰ ਦਾ, ਤੇ ਉਹਦੇ ਵਿੱਚ ਕੁਛ ਇੱਕ ਇੱਕ ਦੋ ਜਣੇ ਮਰੇ ਵੀ ਆ ਤੇ ਬਾਕੀ ਪੇਸ਼ੈਂਟ ਲੈ ਕੇ ਆਇਆ ਉੱਥੋਂ।
ਜੀ। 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 ਤੇ ਕਿੰਨੇ ਕੁ ਲੋਕ ਜ਼ਖਮੀ ਹੋਏ ਆ ਜੀ?
ਕੋਈ ਅੰਦਾਜ਼ਾ ਨਹੀਂ ਭਾਜੀ, ਗੱਡੀਆਂ ਆ ਰਹੀਆਂ ਉੱਥੋਂ ਅਜੇ ਤਾਂ ਕਰਕੇ। ਸੌਰੀ,
ਕਿੰਨੇ ਡੈਥ ਕਿੰਨੇ ਜਣੇ ਦੀ ਹੋਈ?
ਇੱਕ ਤਾਂ ਮੈਂ ਖੁਦ ਦੇਖਿਆ ਭਾਜੀ, ਬਾਕੀ ਪਤਾ ਨਹੀਂ ਉੱਥੇ, ਬਾਕੀ ਪਤਾ ਲੱਗੇਗਾ ਬਾਅਦ ਵਿੱਚ।
ਕੌਰ।
ਹਾਂਜੀ, ਕਿੱਥੋਂ ਆਏ ਤੁਸੀਂ?
ਇਹ ਅਸੀਂ ਧਾੜੀ ਵਾਲੋਂ, ਮੈਂ ਜੋਗੋ ਵਾਲੋਂ ਜੱਟਾਂ ਦੇ ਆਈ ਹਾਂ ਮੈਂ।
ਅੱਛਾ, ਐਕਸੀਡੈਂਟ ਕਿੱਦਾਂ ਹੋਇਆ?
ਅ- ਅ- ਸਾਨੂੰ ਪਤਾ ਹੀ ਨਹੀਂ ਗਾ ਲੱਗਾ ਵੀ ਜ- ਹਾਂਜੀ, ਬੱਸ ਤੇ ਆਏ ਆ।
ਕਾਹਤੇ ਸੀ ਤੁਸੀਂ?
ਬੱਸ ਦੇ ਵਿੱਚ।
ਬੱਸ ਰੋਡਵੇਜ਼ ਸੀ ਕਿ ਪ੍ਰਾਈਵੇਟ ਸੀ?
ਅ, ਨਹੀਂ, ਮੇਰੀ ਜੱਜ ਖਰੇ ਪ੍ਰਾਈਵੇਟ ਹੀ ਆ। ਹਾਂ, ਤੇਜ਼ ਹੀ ਅੱਗੋਂ ਵੀ ਉਹ ਵੱਜਾ ਆ ਦੂਜਾ ਡਿੱਪਰ ਵੱਜਾ।
ਟਿੱਪਰ। ਅੱਛਾ ਜੀ।
ਹਾਂ।
ਕਿੰਨੇ ਕਿੰਨੇ ਕੁ ਜਾਣੇ?
ਹਾਂਜੀ।
ਕਿੰਨੇ ਕੁ ਜਾਣੇ ਬੱਸ 'ਚ?
ਬੜੇ ਜਣੇ ਬੈਠੇ ਦੇ ਸੀ ਬੱਸ 'ਚ।
ਅੱਛਾ ਜੀ, ਸਾਰਿਆਂ ਦੇ ਸੱਟਾਂ ਲੱਗੀਆਂ?
ਹਾਂਜੀ, ਬੜੀਆਂ। ਹਾਂ, ਸਾਰਿਆਂ ਨੂੰ ਲੱਗੀਆਂ ਨੇ, ਕਈ ਤੇ ਡੈਥ ਹੋ ਗਈਆਂ ਕਈਆਂ ਦੀਆਂ।
ਗਲਤੀ ਕਿਹਦੀ ਮੰਨਦੇ ਹੋ ਜੀ?
ਹਾਂ, ਗਲਤੀ ਬੱਸ, ਹਾਂਜੀ, ਬੱਸ ਤੇ ਜਿਹੜੀਆਂ ਨੇ ਸੀਟਾਂ ਨੇ ਚੁੱਕੀਆਂ ਗਈਆਂ ਤਾਂ।
ਬੱਸ ਪਲਟ ਗਈ ਸੀ?
ਅੱਛਾ ਜੀ।
ਤੇ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਕੁਛ?
ਇੰਨਾ ਵੀ ਨਹੀਂ ਮੈਨੂੰ ਤੇ ਪਤਾ ਨਹੀਂ, ਉਹ ਬੇਟੇ ਨੂੰ ਖਰੇ ਪਤਾ ਆ, ਮੈਨੂੰ ਨਹੀਂ ਪ- ਪਤਾ ਹੈਗਾ।
ਜੀ ਸਰ, ਕੀ ਹੋਇਆ ਕੀ ਇੰਸੀਡੈਂਟ?
ਹਾਂ, ਪਤਾ ਨਹੀਂ, ਕੋਈ ਬੱਸ ਐਕਸੀਡੈਂਟ ਹੋਇਆ ਸ਼ਾਇਦ। ਹਾਂ,
ਜੀ ਸਰ, ਕਿੰਨੇ ਕੁ ਪੇਸ਼ੈਂਟ ਹੁਣ ਤੱਕ ਤੁਹਾਡੇ ਕੋਲ?
ਮੇਰੇ ਖਿਆਲ ਆਪਣੇ ਕੋਲ ਕਿੰਨੇ ਆਏ ਨੇ ਟੋਟਲ? ਹਾਂ, ਆਪਣੇ ਪਾਸ ਛੇ ਆਏ।
ਜੀ।
ਹਾਂ, ਜਿੰਨੇ ਆਏ ਮੈਨੇਜ ਕਰ ਰਹੇ ਹਾਂ। ਹਾਂ,
ਸਰ, ਕੋਈ ਕੈਜੁਅਲਟੀ ਵੀ ਹੋਈ ਹੈ, ਕੋਈ ਡੈਥ ਹੋਈ ਹੈ?
ਅਜੇ ਹਾਂ ਬ- ਕੋਈ ਬੱਚਾ ਦੱਸ ਰਹੇ ਨੇ ਡੈਡ, ਉਹ ਉਹਨਾਂ ਨੂੰ ਪਤਾ ਹੀ ਐਮ ਨੂੰ ਜ਼ਿਆਦਾ ਪਤਾ ਉਹਨਾਂ ਉਹਨਾਂ ਬਾਰੇ।
ਜੀ।
ਹਾਲਾਤ ਬਹੁਤ ਵਧੀਆ, ਮੈਨੇਜ ਕਰ ਰਹੇ ਹਾਂ ਅਸੀਂ।
ਸਰ, ਕੋਈ ਸੀਰੀਅਸ ਪੇਸ਼ੈਂਟ ਆਇਆ?
ਹਾਂਜੀ,
ਸੀਰੀਅਸ ਕੋਈ ਜ਼ਿਆਦਾ ਪੇਸ਼ੈਂਟ ਹੈ?
ਸ- ਅਜੇ ਸੀਰੀਅਸ ਤਾਂ ਨਹੀਂ, ਜਿਹੜੇ ਸਾਡੇ ਕੋਲ ਆਏ ਨੇ ਉਹ ਸਰਜਰੀ ਵਾਲਿਆਂ ਕੋਲ ਪਤਾ ਕਰੋ।
ਜੀ।
ਸਾਡੇ ਆਰਥੋ 'ਚ ਜਿਹੜੇ ਆਏ ਨੇ ਉਹਨਾਂ ਨੂੰ ਮੈਨੇਜ ਕਰ ਰਹੇ ਹਾਂ।
ਜੀ।
ਇੱਕ ਦੋ ਪੇਸ਼ੈਂਟ ਹੈਗੇ ਨੇ ਜਿਹੜੇ ਉਹਨਾਂ ਨੂੰ ਕ੍ਰਿਟੀਕਲ ਨੇ, ਉਹਨਾਂ ਨੂੰ ਦੇਖ ਰਹੇ ਹਾਂ।
ਸਰ, ਆਪਣਾ ਨਾਮ ਤਾਂ ਥੋੜਾ ਦੱਸ ਦਿਓ।
ਡਾਕਟਰ ਧਰਮ ਸਿੰਘ ਮੇਰਾ ਨਾਮ, ਪ੍ਰੋਫੈਸਰ ਮੈਂ।
ਠੀਕ ਠੀਕ ਹੈ। ਅ, ਕੀ ਗੱਲ ਹੋਈ ਜੀ?
ਸਰ, ਇਹ ਜੈਂਤੀਪੁਰੋਂ ਚੜ੍ਹੇ ਸੀ ਤੇ ਜਾਂਦੇ ਟਰੱਕ ਨੇ ਟੱਕਰ ਮਾਰੀ ਤੇ ਐਕਸੀਡੈਂਟ ਹੋ ਗਿਆ ਸਰ।
ਅੰਮ੍ਰਿਤਸਰ ਆ ਰਹੇ ਸੀ?
ਹਾਂ, ਅੰਮ੍ਰਿਤਸਰ ਆ ਰਹੇ ਸੀ।
ਜੀ। ਤੇ ਮਦਰ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਮੇਰੇ ਮਦਰ ਨੇ ਜੀ। ਸਰ, ਫੋਨ ਆਇਆ ਸੀ।
ਕਿੰਨਾ ਦਾ ਫੋਨ, ਕਿੰਨਾ ਦਾ ਹੈ?
ਉਹ ਦੀਦੀ ਦਾ ਹੀ ਆਇਆ ਸੀ, ਦੂਜੀ ਨਾਲ ਮਾਸੀ ਜੀ ਉਹਨਾਂ ਦਾ ਵੀ ਐਕਸੀਡੈਂਟ ਹੋਇਆ, ਉਹਨਾਂ ਦਾ ਲੱਕ ਲੁੱਕ ਦੀਆਂ ਹੱਡੀਆਂ ਟੁੱਟ ਗਈਆਂ।
ਜੀ। ਜੀ, ਪਤਾ ਲੱਗਾ ਕਿੰਨੇ ਕੁ ਜਾਣੇ ਸੀ ਬੱਸ ਦੇ ਵਿੱਚ?
ਕਾਫੀ ਸਰ, ਬੱਸ ਤੁਹਾਨੂੰ ਪਤਾ ਭਰੀ ਹੁੰਦੀ ਹੈ, ਬੱਸ ਤੇ ਬਣਾ ਪਤਾ ਲੱਗ।
ਪ੍ਰਾਈਵੇਟ ਕਿ ਸਰਕਾਰੀ?
ਹਾਂਜੀ, ਇਹ ਨਹੀਂ ਸਰ ਮੈਨੂੰ ਪਤਾ।
ਅੱਛਾ ਜੀ, ਤੇ ਅ, ਫਿਰ ਕੀ ਹਾਲਾਤ ਕੀ ਹੈ ਤੁਹਾਡੇ ਮਦਰ ਦੇ ਹੁਣ?
ਸਰ, ਉਹ ਲੱਤ ਟੁੱਟ ਗਈ ਹੈ।
ਅੱਛਾ।
ਹਾਂਜੀ, ਬਾਕੀ ਤੁਸੀਂ ਵੇਖ ਲਓ, ਸਾਰੇ ਪਏ ਆ, ਸਰ ਨੂੰ ਪੁੱਛ ਸਕਦੇ, ਵੇਖੋ ਕਿੰਨੀ ਐਮਰਜੈਂਸੀ ਪਈ ਹੋਈ ਹੈ ਸਰ।
ਜੀ ਜੀ, ਤੇ ਫਿਰ ਤੁਸੀਂ ਇੱਥੋਂ ਲੋਕਲ ਹੀ ਅੰਮ੍ਰਿਤਸਰ ਦੇ?
ਹਾਂਜੀ। ਹਾਂ, ਲੋਕਲ ਹੀ ਅੰਮ੍ਰਿਤਸਰ, ਫਤਿਹਗੜ੍ਹ ਰੋਡ ਤੋਂ ਸਰ।
ਜੀ ਜੀ, ਕੀ ਮੰਗ ਕੀ ਕਰਦੇ ਹੋ?
ਮੰਗ ਸਰ ਇਹੋ ਕਹਿੰਦੇ ਵੀ ਚਲੋ ਕੋਈ ਵੀ ਜਿਵੇਂ ਕਰਕੇ ਜਿਹਦਾ ਵੀ ਨੁਕਸਾਨ ਹੋਇਆ ਵਾ, ਉਹਦਾ ਵਿਚਾਰੇ ਦਾ ਹੈਲਪ ਕੀਤੀ ਜਾਏ।
ਜੀ।
ਹੁਣ ਤਾਂ ਉਹਨਾਂ ਗਰੀਬ ਲੋਕ, ਉਹਨਾਂ ਕਿੱਥੋਂ ਕਰਨੀ ਹੈ ਮਦਦ?
ਜੀ ਜੀ, ਠੀਕ।
ਹਾਂਜੀ, ਬਾਕੀ ਮੰਗ ਇਹ ਸਰ।
ਪੰਕਜ ਸੈਣੀ।
ਹਾਂਜੀ, ਕੀ ਗੱਲ ਹੋ ਗਈ ਸਾਰੀ?
ਬੱਸ ਤੇ ਟਿੱਪਰ ਨੇ ਟਕਰਾਈ।
ਅੱਛਾ ਜੀ, ਕਿੱਥੇ ਤੋਂ ਟਕਰਾਈ ਬੱਸ?
ਟਿੱਪਰ ਤੇ ਰੇਤੇ ਵਾਲੇ ਟਿੱਪਰ ਤੇ।
ਅੱਛਾ, ਤੇ ਟਿੱਪਰ ਦੇ ਵਿੱਚ। ਅੱਛਾ, ਕਿੱਥੇ ਕਰਕੇ ਟਕਰਾਈ? ਕਿੰਨੇ ਕੁ ਜਾਣੇ ਦੇ ਸੱਟਾਂ ਲੱਗੀਆਂ, ਪਤਾ ਕੁਝ?
ਠੀਕ।
ਕਾਰਨ ਦਾ ਪਤਾ ਲੱਗਾ?
ਨਹੀਂ।
ਤੁਸੀਂ ਅੱਗੇ ਬੈਠੇ ਸੀ, ਪਿੱਛੇ ਬੈਠੇ ਸੀ?
ਠੀਕ।
ਹਾਂਜੀ, ਕੀ ਗੱਲ ਹੋਈ ਭਾਜੀ?
ਭਾਈ, ਬੱਸ ਜਾਣ ਡਈ ਬੜੇ ਅਰਮਾਨ ਨਾਲ, ਸਮਝ ਨਹੀਂ ਆਈ, ਅੱਗੋਂ ਟਿੱਪਰ ਆਇਆ, ਵੱਜ ਹੀ ਗਿਆ। ਆਉਣ ਲੱਗਣ ਡਿਆ, ਬੇਸਮੈਂਟ 'ਚ ਬੱਸ ਵੜ ਗਈ।
ਇਹ ਬੱਸ ਸਰਕਾਰੀ ਸੀ ਕਿ ਪ੍ਰਾਈਵੇਟ ਸੀ?
ਪ੍ਰਾਈਵੇਟ ਹੀ।
ਪ੍ਰਾਈਵੇਟ।
ਬੱਸ ਵਾਲਾ ਤੇਜ਼ ਸੀ ਜਾਂ ਕੀ ਸੀ, ਕੋਈ ਕਾਰਨ ਪਤਾ ਲੱਗਿਆ?
ਬੱਸ ਚਲੋ ਇੰਨੀ ਓਵਰ ਸਪੀਡ ਨਹੀਂ ਹੈਗੀ, ਸਪੀਡ ਤੇ ਹੈ ਹੀ ਸੀ।
ਕਿੱਧਰੋਂ ਆ ਰਹੀ ਸੀ ਬੱਸ?
ਬੱਸ ਪਿੱਛੋਂ ਦੇ ਪਠਾਨਕੋਟ ਤੋਂ ਆਈ, ਅਸੀਂ ਧਾਰੀਵਾਲੋਂ ਬੈਠੇ ਹਾਂ।
ਹਾਂਜੀ, ਇਹ ਐਕਸੀਡੈਂਟ ਕਿੱਥੇ ਕਰਕੇ ਹੋਇਆ?
ਇਹ ਕੱਥੂ ਨੰਗਲ ਦੇ ਲਾਗੇ ਸੀ।
ਕੱਥੂ ਨੰਗਲ ਦੇ ਲਾਗੇ।
ਹਾਂਜੀ।
ਕਿਹਦੀ ਗਲਤੀ ਮੰਨਦੇ ਹੋ ਭਾਜੀ?
ਹਾਂਜੀ।
ਕਿਹਦੀ ਗਲਤੀ ਮੰਨਦੇ ਜੀ?
ਦੇਖੋ, ਆਪਾਂ ਮਗਰਲੀ ਸੀਟ ਤੋਂ ਦੂਸਰੀ ਸੀਟ ਤੇ ਬੈਠੇ ਹੋਏ ਸੀ।
ਅੱਛਾ ਜੀ।
ਪਤਾ ਨਹੀਂ ਅੱਗੇ ਜੇ ਜਿਹੜਾ ਡਰਾਈਵਰ ਲਾਗੇ ਬੈਠਾ ਉਹਨੂੰ ਪਤਾ ਹੋਏਗਾ ਕਿਹਦੀ ਗਲਤੀ।
ਜੀ ਜੀ।
ਆਪਾਂ ਤੇ ਨਹੀਂ।
ਕਿੰਨਾ ਕੁ ਨੁਕਸਾਨ ਹੋਇਆ ਫਿਰ ਉੱਥੇ?
ਨੁਕਸਾਨ ਕਾਫੀ, ਵਿਚਾਰੇ ਬੱਚੇ ਵੀ ਮਰ ਗਏ, ਲੇਡੀਜ਼ ਵੀ, ਜੈਂਟਸ।
ਕਿੰਨੇ ਕੁ ਬੰਦੇ ਜ਼ਖਮੀ ਹੋਏ ਜੀ?
ਕਾਫੀ। ਜ਼ਖਮੀ ਤੇ ਸਾਰੀ ਬੱਸ ਹੀ ਹੋਈ ਹੈ ਜੀ।
ਅੱਛਾ ਜੀ।
ਸਾਰੀ ਬੱਸ ਭਰੀ ਸੀ ਜੀ?
ਕਿਸੇ ਦੀ ਡੈਥ ਹੋਈ ਕੋਈ ਦੀ?
ਹਾਂਜੀ ਹਾਂਜੀ ਕਾਫੀ ਡੈਥ ਵੀ ਹੋਈ ਹੈ, ਬੱਚਾ ਵੀ ਹੋਇਆ ਡੈਥ, ਬੱਚਾ ਵੀ ਇੱਕ ਛੋਟਾ ਜਿਹਾ ਮੇਰੇ ਲਾਗੇ ਸੀ, ਉਹਦੀ ਵੀ ਡੈਥ ਹੋ ਗਈ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵੇਰਕੇ ਦਾ।
ਤੇ ਤੁ- ਤੁਸੀਂ ਸਾਰੇ ਪਰਿਵਾਰ ਦੇ ਨਾਲ ਜਾ ਰਹੇ ਸੀ ਔਰ ਪਰਿਵਾਰ ਦੇ ਬੱਚੇ ਨੇ ਵੀ, ਤੁਹਾਡੇ ਬੱਚੇ ਦੇ ਵੀ ਤਾਂ ਸੱਟ ਲੱਗੀ ਨੇ?
ਨਹੀਂ, ਬੱਚਾ ਦਾ ਬਚਾਅ, ਬਾਕੀ ਮੇਰੀ ਮਦਰ ਦੇ ਲੱਗੀ ਆ, ਮੈਂ ਮੇਰੇ ਲੱਗੀ, ਫਾਦਰ ਸਾਹਿਬ ਇੱਥੇ ਪਤਾ ਨਹੀਂ ਲੱਭਦੇ ਨਹੀਂ ਪਏ ਤੇ ਡਾਕਟਰ ਸਾਹਿਬ ਨੂੰ ਪੁੱਛਣੇ, ਮੇਰੇ ਫਾਦਰ ਨਹੀਂ ਲੱਭਦੇ ਪਏ ਇਸ ਵਕਤ।
ਠੀਕ ਹੈ।
ਠੀਕ। ਕੀ ਹੋਇਆ ਸਰ, ਕੀ ਹੋਇਆ?
ਇੱਕ ਟਿੱਪਰ ਜਿਹੜਾ ਉਹ ਯੂਟਰਨ ਲੈ ਰਿਹਾ ਸੀ ਤੇ ਜੋ ਬੱਸ ਆ ਆ ਕੇ ਉਹ ਟਿੱਪਰ ਦੇ ਵਿੱਚ ਵੱਜੀ। ਮੌਕੇ ਤੇ ਪਹੁੰਚ ਕੇ ਅਸੀਂ ਜ਼ਖਮੀਆਂ ਨੂੰ ਐਂਬੂਲੈਂਸ ਦੀ ਮਦਦ ਨਾਲ ਦੀ ਮਦਦ ਨਾਲ ਇਹਨਾਂ ਨੂੰ ਹਸਪਤਾਲ। ਹਾਂਜੀ।
ਕਿੰਨੀਆਂ ਜ਼ਖਮੀ
ਜ਼ਖਮੀ ਹਾਲਾਤ ਬਾਰਾਂ ਤੇਰਾਂ ਬੰਦੇ ਜਿਹੜੇ ਉਹ ਜ਼ਖਮੀ ਨੇ।
ਹਾਂਜੀ ਹਾਂਜੀ ਹੋਰ ਵੀ ਹਸਪਤਾਲ ਤੇ ਭਰਤੀ?
ਵੀ ਹਸਪਤਾਲ ਅਸੀਂ ਜਾ ਰਹੇ ਹਾਂ, ਜਿੱਥੋਂ ਜਿੱਥੋਂ ਸਾਨੂੰ ਕਾਲਸ ਆ ਰਹੀ ਹਸਪਤਾਲ ਤੇ ਅਸੀਂ ਉੱਥੇ ਜਾ ਕੇ ਵੈਰੀਫਾਈ।
ਤੇ ਸਰ, ਮੌਤਾਂ ਦੀ ਗੱਲ ਕਰੀਏ, ਡੈਥ ਕੈਜੂਅਲਟੀ ਸਰ ਕਿੰਨੀ
ਕੈਜੂਅਲਟੀ ਹਜੇ ਤੱਕ ਸਾਡੇ ਇੱਕ ਹੀ ਇੱਕ ਹੀ ਹਜੇ ਤੱਕ ਸਾਹਮਣੇ ਆਈ। ਹਾਂਜੀ।
ਕੌਣ ਸਰ, ਕੀ ਕੀ ਨਾਮ ਹੈ ਉਹਦਾ?
ਨਾਮ ਹਜੇ ਕਨ- ਅਹ ਹਜੇ ਤੱਕ ਨਾਮ ਨਹੀਂ ਪਤਾ ਲੱਗਾ ਸਾਨੂੰ। ਪਤਾ ਲੱਗਾ ਕਿ ਉਹਦੀ ਬਾਰਾਂ ਤੇਰਾਂ ਸਾਲ ਜਿਹੜੀ ਉਹ ਉਮਰ।
ਬਾਕੀ ਹਾਲਤ ਜਿਹੜੀ ਸੀਰੀਅਸ ਹੈ?
ਇੰਜਰੀਜ਼ ਹੈਗੀਆਂ ਵਾ, ਬਾਕੀ ਆਈਸੀਯੂ 'ਚ ਜਾ ਕੇ ਦੇਖਦੇ ਆ ਕਿ ਅਹ, ਕਿ ਪੇਸ਼ੈਂਟ ਦੀ ਕੀ ਹਾਲਤ ਹੈ। ਅਸੀਂ ਕਨਫਰਮ
ਟਿੱਪਰ ਜਿਹੜਾ ਡਰਾਈਵਰ ਹੈ, ਉਸ ਨੂੰ ਫੜਿਆ ਗਿਆ ਕਿ ਉਹ ਫਰਾਰ ਹੈ?
ਨਹੀਂ, ਹਜੇ ਮੌਕੇ ਤੇ ਫੜਿਆ ਨਹੀਂ ਗਿਆ।
ਫੜਿਆ ਗਿਆ?
ਨਹੀਂ, ਹਜੇ ਮੌਕੇ ਤੇ ਨਹੀਂ।
ਕਪੂਰਥਲਾ ਵਿੱਚ ਬਾਰ੍ਹਵੀਂ ਜਮਾਤ ਦੀ ਇੱਕ ਵਿਦਿਆਰਥਣ ਨੇ ਪੱਖੇ ਦੇ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ ਹੈ। ਪਰਿਵਾਰ ਦਾ ਦੋਸ਼ ਹੈ ਕਿ ਇੱਕ ਨੌਜਵਾਨ ਨੇ ਵਿਦਿਆਰਥਣ ਨੂੰ ਪਿਆਰ ਦੇ ਜਾਲ ਦੇ ਵਿੱਚ ਫਸਾ ਲਿਆ ਸੀ, ਫਿਰ ਉਸਨੇ ਉਸ ਨੂੰ ਵਿਆਹ ਦੇ ਲਈ ਮਜਬੂਰ ਕਰਨਾ ਸ਼ੁਰੂ ਕਰ ਦਿੱਤਾ। ਉਹ ਉਸ ਨੂੰ ਅਸ਼ਲੀਲ ਵੀਡੀਓ ਭੇਜ ਕੇ ਬਲੈਕਮੇਲ ਕਰ ਰਿਹਾ ਸੀ। ਪਰੇਸ਼ਾਨ ਹੋ ਕੇ ਉਸਨੇ ਆਪਣੇ ਆਪ ਨੂੰ ਫਾਹਾ ਲਾ ਲਿਆ। ਖੁਦਕੁਸ਼ੀ ਦੇ ਸਮੇਂ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਲਾਸ਼ ਨੂੰ ਫੰਦੇ ਤੋਂ ਉਤਾਰ ਕੇ ਹਸਪਤਾਲ ਦੇ ਵਿੱਚ ਭੇਜਿਆ ਗਿਆ। ਪੁਲਿਸ ਨੇ ਮੁਲਜ਼ਮ ਨੌਜਵਾਨ ਦੇ ਵਿਰੁੱਧ ਕਿਸੇ ਨੂੰ ਖੁਦਕੁਸ਼ੀ ਦੇ ਲਈ ਮਜਬੂਰ ਕਰਨ ਦਾ ਮਾਮਲਾ ਦਰਜ ਕਰ ਲਿਆ ਹੈ। ਮੁਲਜ਼ਮ ਨੂੰ ਗ੍ਰਿਫਤਾਰ ਕਰਨ ਦੇ ਲਈ ਟੀਮਾਂ ਛਾਪੇਮਾਰੀ ਕਰ ਰਹੀਆਂ ਨੇ।
ਮੁੰਡਾ ਸੀ ਪਵਨ ਨਾਂ ਦਾ, ਇਹਨੂੰ ਬਲੈਕਮੇਲ ਕਰਦਾ ਸੀ ਛੇ ਸਾਲ ਤੋਂ, ਛੇ ਮਹੀਨਿਆਂ ਤੋਂ। ਮੇਰੇ ਫੋਨ ਤੇ ਵੀਡੀਓ ਪਾਈਆਂ ਉਹ ਜੀਆਂ, ਮੈਂ ਬੋਲੀ ਆ, ਉਹਦੇ ਕੋ ਨਹੀਂ ਬਰਦਾਸ਼ਤ ਹੋਇਆ, ਉਹਨੇ ਫਾਂਸੀ ਲੈ ਲਈ। ਮੁੰਡਾ ਕਿਉਂ ਕਹਿੰਦਾ ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ।
ਇਹ ਸਾਨੂੰ ਥੋੜੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਲੜਕੀ ਵੱਲੋਂ ਸੁਸਾਈਡ ਅਟੈਂਪਟ ਕੀਤੀ ਗਈ ਹੈ, ਜੋ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਲੜਕੀ ਦੀ ਡੈਥ ਹੋ ਚੁੱਕੀ ਹੈ, ਜਿਹੜੀ ਬ੍ਰੌਡ ਡੈਡ ਹੀ ਆਈ ਇੱਥੇ, ਤੇ ਜਿਹਨਾਂ ਨੂੰ ਮੋਰਚਰੀ ਵਿੱਚ ਰਖਵਾਇਆ ਗਿਆ ਤੇ ਫੈਮਿਲੀ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦੀ ਸਟੇਟਮੈਂਟ ਲੈ ਕੇ ਜਿਹੜੀ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ। ਇਹ ਲਾਹੌਰੀ ਗੇਟ ਦੇ ਰਹਿਣ ਵਾਲੇ ਆ ਤੇ ਬੇਸਿਕਲੀ ਇਹ ਪਿੱਛੋਂ ਮਨਸੂਰਵਾਲ ਤੋਂ ਰਹਿਣ ਵਾਲੇ। ਇਹ ਅਜੇ ਕੋਈ ਰੀਜ਼ਨ ਸਪਸ਼ਟ ਨਹੀਂ ਹੋਇਆ ਸੀ। ਲੜਕੀ ਦਾ ਮੋਬਾਈਲ ਫੋਨ ਚੈੱਕ ਕਰਾਂਗੇ ਤੇ ਬਾਕੀ ਜੋ ਵੀ ਇਹਦੇ ਪੇਰੈਂਟਸ ਸਟੇਟਮੈਂਟ ਲਿਖਾਉਂਦੇ ਉਹਦੇ ਮੁਤਾਬਕ।
ਸੋ ਪੁਲਿਸ ਨੇ ਮੁਲਜ਼ਮ ਨੌਜਵਾਨ ਦੇ ਵਿਰੁੱਧ ਕਿਸੇ ਨੂੰ ਖੁਦਕੁਸ਼ੀ ਦੇ ਲਈ ਮਜਬੂਰ ਕਰਨ ਦਾ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਔਰ ਮੁਲਜ਼ਮ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਦੇ ਵੱਲੋਂ ਲਗਾਤਾਰ ਹੁਣ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਨੌਜਵਾਨ ਨੂੰ ਕਾਬੂ ਕਰ ਲਿਆ ਜਾਏਗਾ। ਆਖਰ ਉਸਨੇ ਇਸ ਲੜਕੀ ਦੇ ਨਾਲ ਕਿਸ ਤਰੀਕੇ ਦੇ ਨਾਲ ਉਹਦੇ ਸੰਪਰਕ ਦੇ ਵਿੱਚ ਆਇਆ ਔਰ ਕਿਸ ਤਰੀਕੇ ਦੀਆਂ ਉਸ ਨੂੰ ਵੀਡੀਓ ਭੇਜ ਕੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਔਰ ਲੜਕੀ ਦੇ ਉੱਪਰ ਦਬਾਅ ਬਣਾਉਣ ਦੀ ਵੀ ਵਿਆਹ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਸੀ। ਸੋ ਇਸ ਨੂੰ ਦੇਖਦੇ ਹੁਣ ਪੁਲਿਸ ਹਰ ਪਾਸਿਓਂ ਇਸ ਮਾਮਲੇ ਦੀ ਪੂਰੀ ਜਾਂਚ ਕਰ ਰਹੀ ਹੈ। ਗੁਰਦਾਸਪੁਰ ਵਿੱਚ ਏਡੀਸੀ ਰਜਿੰਦਰ ਸਿੰਘ ਬੇਦੀ ਨੇ ਜਸਵੀਰ ਸਿੰਘ ਦੇ ਪਰਿਵਾਰ ਦੀ ਮਦਦ ਕੀਤੀ ਅਤੇ ਅਪਾਹਜ ਪੁੱਤਰ ਦੀ ਪੈਨਸ਼ਨ ਦੇ ਲਈ ਉਪਰਾਲੇ ਸ਼ੁਰੂ ਕੀਤੇ ਨੇ। ਗਲੋਬਲ ਸਿਕਸ ਨੇ ਜਸਵੀਰ ਸਿੰਘ ਨੂੰ ਨਵਾਂ ਈ ਰਿਕਸ਼ਾ ਦੇ ਕੇ ਰੁਜ਼ਗਾਰ ਦੇ ਲਈ ਵੱਡੀ ਸਹਾਇਤਾ ਕੀਤੀ ਹੈ। ਜਸਵੀਰ ਸਿੰਘ ਦਾ ਕਹਿਣਾ ਹੈ ਕਿ ਉਹ ਹੁਣ ਹੋਰ ਮਿਹਨਤ ਕਰਕੇ ਆਪਣੇ ਪੁੱਤਰ ਦਾ ਇਲਾਜ ਅਤੇ ਟੁੱਟੇ ਮਕਾਨ ਦੀ ਮੁਰੰਮਤ ਕਰਵਾਉਣ ਦੀ ਕੋਸ਼ਿਸ਼ ਕਰੇਗਾ।
ਪਰਿਵਾਰ ਬਾਰੇ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ IndiaNewsPunjab ਦੇ ਨਾਲ। ਧੰਨਵਾਦ।